ਬਹੁਤ ਹੀ ਸਤਿਕਾਰਯੋਗ ਸਾਡੇ ਕਿਸਾਨ ਵੀਰੋ, ਸਾਰੇ ਕਿਸਾਨ ਵੀਰਾਂ ਨੂੰ ਜਿਹੜੇ ਘਰਾਂ ਦੇ ਵਿੱਚ ਬੈਠੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਜਿੰਨੇ ਵੀ ਇੱਥੇ ਅਸੀਂ ਟਰੈਕਟਰ ਟਰਾਲੀਆਂ ਦੇ ਵਿੱਚ ਬੈਠੇ ਹਾਂ, ਉਹਨਾਂ ਨੂੰ ਵੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਪਿਛਲੇ 16-17 ਦਿਨਾਂ ਤੋਂ ਲੈ ਕੇ ਮਰਨ ਵਰਤ ਤੇ ਬੈਠੇ ਨੇਗੇ। ਅੱਜ ਜੇ ਸਾਡਾ ਬਾਪੂ, ਸਾਡੀ ਜਥੇਬੰਦੀ ਦਾ ਹੀਰਾ ਜੇ ਅੱਜ ਸਾਡੇ ਹੱਥਾਂ ਦੇ ਵਿੱਚੋਂ ਜਾਂਦਾ, ਚਾਹੇ ਪ੍ਰਸ਼ਾਸਨ ਚੱਕ ਕੇ ਲੈ ਕੇ ਜਾਂਦਾ, ਚਾਹੇ ਉਹਦੀ ਜਾਨ ਨੂੰ ਕੁਝ ਹੁੰਦਾ ਹੈ, ਤਾਂ ਫੇਰ ਸਾਡੇ ਹੱਥ ਦੇ ਵਿੱਚ ਕੁਝ ਨਹੀਂ ਰਹਿਣਾ ਤੇ ਨਾ ਸਾਡੇ ਕੋਲੇ ਜ਼ਮੀਨਾਂ ਰਹਿਣੀਆਂ, ਨਾ ਸਾਡੇ ਕੋਲੇ ਜਗੀਰਾਂ ਰਹਿਣੀਆਂ ਨੇ। ਫੇਰ ਜਿਹੜੇ ਅਸੀਂ ਅੱਜ ਬੜੇ ਹਉਮੈ ਦੇ ਨਾਲ ਕਹਿ ਰਹੇ ਹਾਂ ਅਸੀਂ ਕਿਸਾਨ ਹਾਂ, ਫੇਰ ਅਸੀਂ ਕਿਸਾਨ ਨਹੀਂ ਕਹਾਉਣ ਦੇ ਯੋਗ ਰਹਿਣੇ, ਕਿਉਂਕਿ ਜੇ ਸਾਡੀ ਖਾਤਰ ਕੁਛ ਨਾ ਕੁਛ ਮੰਗਾਂ, ਸਾਡੀਆਂ ਮੰਗਾਂ ਮਨਾ ਸਕਦੇ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਇਹ ਮਨਵਾ ਸਕਦੇ ਨੇਗੇ, ਕਿਉਂਕਿ ਆਪਾਂ ਨੇ ਪਿਛਲੇ ਅੰਦੋਲਨ ਦੇ ਵਿੱਚ ਉਦੋਂ ਵੀ ਸਾਰਿਆਂ ਨੇ ਦੇਖਿਆ, ਉਦੋਂ ਵੀ ਇਹਨਾਂ ਨੇ ਯਤਨ ਕੀਤਾ ਸੀਗਾ ਵੀ ਇੱਕ ਮਹੀਨਾ ਹੋਰ ਬੈਠ ਜਾਓ, ਪਰ ਨਹੀਂ ਬੈਠੇ ਗਏ ਤੇ ਉਦੋਂ ਨਹੀਂ ਜੀ ਲੱਗਿਆ ਉੱਥੇ ਇਹਨਾਂ ਦਾ ਬਾਰਡਰਾਂ ਦੇ ਉੱਤੇ। ਤਾਂ ਹੁਣ ਦੁਬਾਰੇ ਫੇਰ ਉਹੀ ਮੰਗਾਂ ਨੂੰ, ਮਸਲਿਆਂ ਨੂੰ ਲੈ ਕੇ ਐਮਐਸਪੀ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਲੈਣ ਦੀ ਖਾਤਰ, ਕਰਜ਼ਾ ਮੁਕਤ ਕਰਾਉਣ ਦੀ ਖਾਤਰ, ਖੇਤੀ ਜਿਹੜਾ ਪ੍ਰਦੂਸ਼ਣ ਹੈ ਉਹ ਤੋਂ ਫ੍ਰੀ ਹੋਣ ਦੀ ਖਾਤਰ ਤੇ ਜਿਹੜੇ ਚਿੱਪਾਂ ਵਾਲੇ ਮੀਟਰ ਲੱਗਦੇ ਆ ਉਹ ਬੰਦ ਕਰਾਉਣ ਦੀ ਖਾਤਰ, ਇਹ ਹੋਰ ਕਾਫੀ ਮੰਗਾਂ ਨਾਲ ਲੈ ਕੇ ਆਪਾਂ ਖਨੌਰੀ ਬਾਰਡਰ ਦੇ ਉੱਤੇ ਬੈਠੇ ਆ। ਅੱਜ ਭਾਵੇਂ ਦੀ ਅਸੀਂ ਹੁਣ ਇਸ ਵਕਤ ਦੇ ਉੱਤੇ ਨਾਕੇ ਦੇ ਉੱਤੇ ਅਸੀਂ ਖਨੌਰੀ ਨਾਕੇ ਤੇ ਖੜੇ ਆ ਤੇ ਸਾਰੇ ਵੀਰਾਂ ਨੂੰ, ਸਾਡੇ ਕਿਸਾਨ ਵੀਰਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ, ਅੱਜ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਬਾਪੂ ਜੀ ਨੂੰ ਅੱਜ ਬਚਾਉਣ ਦੀ ਕੋਸ਼ਿਸ਼ ਕਰ ਰਹੇ। ਸਾਡੀਆਂ ਮਾਵਾਂ ਭੈਣਾਂ ਨੂੰ ਵੀ ਬੇਨਤੀ ਆ, ਸਾਡੇ ਵੀਰਾਂ ਨੂੰ ਵੀ ਬੇਨਤੀ ਆ, ਨੌਜਵਾਨਾਂ ਨੂੰ, ਬੱਚਿਆਂ ਨੂੰ, ਸਾਡਿਆਂ ਨੂੰ ਬੇਨਤੀ ਆ। ਅੱਜ ਸੰਘਰਸ਼ ਭਰਾਵੋ ਸਿਖਰਾਂ ਤੇ ਆ। ਅੱਜ ਸਾਡੇ ਹੱਥਾਂ ਦੇ ਵਿੱਚ ਲੱਡੂ ਹੈ, ਜੇ ਅਸੀਂ ਅੱਜ ਉਹ ਲੱਡੂ ਨੂੰ ਹੱਥ ਦੇ ਵਿੱਚੋਂ ਗਮਾ ਬੈਠੇ ਤਾਂ ਸਾਡੇ ਕੋਲੇ ਡੱਕਾ ਨਹੀਂ ਰਹਿਣਾ ਤੇ ਆਹ ਸੰਘਰਸ਼ ਹੈ ਜਿਹੜਾ ਤੁਹਾਡਾ ਖੇਰੂ ਖੇਰੂ ਹੋ ਜਾਣਾ। ਓਨਾ ਚਿਰ ਹੈ ਜਿੰਨਾ ਚਿਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਸਾਡੇ ਕੋਲ ਬੈਠੇ ਆ, ਓਨਾ ਚਿਰ ਸੰਘਰਸ਼ ਨੇ ਇਹਨੇ ਵਧੀ ਜਾਣਾ। ਜਦੋਂ ਸਾਥੋਂ ਉਹਨੂੰ ਲਾਵਾ ਕਰ ਲਿਆ, ਚਾਹੇ ਪ੍ਰਸ਼ਾਸਨ ਨੇ, ਚਾਹੇ ਉਹਦੀ ਕੋਈ ਜਾਨ ਨੂੰ ਕੁਝ ਹੁੰਦਾ ਹੈ, ਤਾਂ ਫਿਰ ਸਰਕਾਰ ਵੀ ਯਾਦ ਰੱਖ ਲੇ, ਸਰਕਾਰ ਦੀ ਵੀ ਇੱਟ ਨਾਲ ਇੱਟ ਖੜਕਾ ਦਿਆਂਗੇ। ਤੇ ਇਧਰਲੇ ਪਾਸਿਓਂ ਸਾਡੇ ਵੀਰਾਂ ਨੂੰ ਮੈਂ ਫੇਰ ਫੇਰ ਹੱਥ ਜੋੜ ਕੇ ਬੇਨਤੀ ਕਰਦਾ, ਸਾਰੇ ਭਾਰਤ ਦੇ ਵਾਸੀਆਂ ਨੂੰ, ਆਵਾਮ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ, ਨੌਜਵਾਨਾਂ ਨੂੰ ਤੇ ਸਾਡੇ ਬੱਚਿਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਹੱਥ ਜੋੜ ਕੇ ਸਾਡੀ ਬੇਨਤੀ ਆ, ਜਲਦੀ ਤੋਂ ਜਲਦੀ ਸਵੇਰ ਤੱਕ, ਪਰਸੋਂ ਤੱਕ, ਜਿਵੇਂ ਜਿਵੇਂ ਤੁਸੀਂ ਵਿਹਲੇ ਹੋਈ ਜਾਂਦੇ ਹੋ, ਖਨੌਰੀ ਬਾਰਡਰ ਬੰਨੀ ਨੂੰ ਜਲਦੀ ਤੋਂ ਜਲਦੀ ਆਓ ਤੇ ਆਪਣੇ ਬਾਪੂ ਦਾ ਜਿਹੜਾ ਹੈਗਾ
ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਿਹਨਤ ਕਰਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ।